ਨਹੀਂ ਨਹੀਂ ਨਹੀਂ, ਤੂੰ ਥੋੜਾ
ਆ ਬਈ ਯਾਰ ਮਾਨ ਦੀ ਗੱਡੀ। ਹੈਲੋ।
ਲੈ ਬਣਾ ਤੇਰੀ।
ਧੰਨਵਾਦ ਕਰਦਾ।
ਕਿਸ ਤਰ੍ਹਾਂ ਲੱਗਦਾ ਸੀ, ਕਿੰਨੇ ਦਿਨਾਂ ਦੀ ਮਿਹਨਤ ਸੀਗੀ ਚੱਲ ਰਹੀ, ਲਗਾਤਾਰ ਕੰਮ ਕੀਤਾ ਜਾ ਰਿਹਾ ਸੀਗਾ, ਡੋਰ ਟੂ ਡੋਰ ਵੀ ਕੀਤੇ ਗਏ?
ਹਾਂਜੀ।
ਕਿਸ ਤਰ੍ਹਾਂ ਦਾ ਰਿਹਾ ਫਿਰ ਉਹ ਜਿਹੜਾ ਸਾਰਾ ਤੁਹਾਡਾ ਸਫ਼ਰ ਸੀਗਾ?
ਸਫ਼ਰ ਤਾਂ ਸਾਰੇ ਭਰਾਵਾਂ ਦੇ ਨਾਲ ਹੀ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਕੱਲਾ ਮੈਂ ਕੁਝ ਨਹੀਂ ਕਰ ਸਕਦਾ ਸੀਗਾ।
ਜੀ।
ਤੇ ਸਾਰਿਆਂ ਨੇ ਵੱਧ ਚੜ੍ਹ ਕੇ ਇਸ ਚੀਜ਼ 'ਚ ਮੇਰਾ ਜਿਹੜਾ ਯੋਗਦਾਨ ਪਾਇਆ।
ਅੱਛਾ, ਲੋਕਾਂ ਵੱਲੋਂ ਐਡਾ ਤੁਹਾਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ ਗਾ।
ਹਾਂਜੀ।
ਕੀ ਹੁਣ ਜਿਹੜੀਆਂ ਲੋਕਾਂ ਦੀਆਂ ਆਸਾਂ ਉਹਨਾਂ ਨੂੰ ਪੂਰਾ ਕਰੋਗੇ, ਖਰਾ ਉਤਰੋਗੇ ਜਾਂ ਕਿਸ ਤਰ੍ਹਾਂ ਰਹੂਗਾ?
ਬਿਲਕੁਲ ਬਿਲਕੁਲ ਜੀ, ਲੋਕ ਅਜਿਹੇ ਮੇਰੇ ਵਰਕਰ ਸੀਗੇ, ਜੇ ਮੇਰੇ ਚੰਮ ਦੀਆਂ ਜੁੱਤੀਆਂ ਵੀ ਪਾ ਕੇ ਮੇਰੇ ਦੀਆਂ ਹੰਢਾ ਲੈਣ ਤਾਂ ਮੈਂ ਫਿਰ ਵੀ ਸੀ ਨਹੀਂ ਕਰਦਾ।
ਜੀ। ਅੱਛਾ, ਚਲੋ ਹੁਣ ਆਮ ਆਦਮੀ ਪਾਰਟੀ ਦੀ ਵੀ ਗੱਲ ਕਰ ਲਈਏ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਫਿਰ ਆਮ ਆਦਮੀ ਪਾਰਟੀ ਦੇ ਤੁਸੀਂ ਵੱਡੇ ਸਿਪਾਹੀ ਵੀ ਹੋ?
ਹਾਂਜੀ ਹਾਂਜੀ।
ਤੇ ਅੱਜ ਐਡੀ ਵੱਡੀ ਲੀਡ ਮਿਲੀ ਆ।
ਜੀ ਜੀ।
ਇਹਦਾ ਸਿਹਰਾ ਕਿਸ ਨੂੰ ਦੇਣਾ ਚਾਹੋਗੇ ਤੁਸੀਂ?
ਮੈਂ ਉਸ ਅਕਾਲ ਪੁਰਖ ਨੂੰ ਸਭ ਤੋਂ ਪਹਿਲਾਂ ਤੇ ਮੇਰੇ ਵਰਕਰਾਂ ਨੂੰ ਜਿਨ੍ਹਾਂ ਨੇ ਮਤਲਬ ਇਹ ਸਹਿਯੋਗ ਦਿੱਤਾ, ਸਰਦਾਰ ਐਮਐਲਏ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਮਾਨ ਸਰਕਾਰ ਨੂੰ, ਸਾਰੀ ਨੂੰ ਸਿਹਰਾ ਦੇਣਾ ਚਾਹੁੰਦਾ, ਜਿਨ੍ਹਾਂ ਨੇ ਇੰਨੇ ਮਤਲਬ ਵਿਕਾਸ ਦੇ ਕੰਮ ਕੀਤੇ ਤੇ ਜਿਨ੍ਹਾਂ ਨੂੰ ਮਤਲਬ ਸਲਾਹ ਕੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ।
ਜੀ। ਚੇਅਰਮੈਨ ਸਾਹਿਬ, ਤੁਸੀਂ ਵੀ ਇਹਨਾਂ ਦੀ ਕੰਪੇਨ ਦੇ ਵੱਡੇ ਮੁੱਖ ਆਗੂ ਸੀਗੇ, ਕਿਸ ਤਰ੍ਹਾਂ ਰਹੀ ਫਿਰ ਕੰਪੇਨ ਇਹਨਾਂ ਦੀ?
ਬਹੁਤ ਵਧੀਆ ਜੀ। ਬਾਕੀ ਜੋ ਵੀ ਐਮਐਲਏ ਸਾਹਿਬ ਨੇ ਹਲਕੇ ਦੇ ਵਿੱਚ ਕੰਮ ਕੀਤੇ ਆ, ਉਹਨੂੰ ਦੇਖਦੇ ਹੋਏ ਲੋਕਾਂ ਨੇ ਪਿਆਰ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਧਰਮਜੀਤ ਸਿੰਘ ਰਾਮੇਆਣਾ ਦੀ ਪਤਨੀ ਵੀਰਪਾਲ ਕੌਰ ਜੀ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਸੀ, ਪਿਆਰ ਮਿਲਿਆ।
ਜੀ ਜੀ। ਜੀ ਜੀ।
ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਲੋਕਾਂ ਦਾ, ਸਾਡੇ ਵਲੰਟੀਅਰ ਸਾਹਿਬਾਨ ਦਾ, ਸਾਡਾ ਉਹਨਾਂ ਨੂੰ ਧਰਤੀ ਤੋਂ ਲੈ ਕੇ ਸਿਰ ਤੱਕ ਕੋਟੇ ਕੋਟੇ ਪ੍ਰਣਾਮ।
ਜੀ ਜੀ। ਭਗਤ ਹੋਣਾ ਜਿਨ੍ਹਾਂ ਨੇ ਕਿ ਜਿੱਤ ਦਾ ਜਿਹੜਾ ਆਪਦਾ ਸਿਹਰਾ ਪੂਰੇ ਦਾ ਪੂਰਾ ਦਿੱਤਾ ਗਿਆ ਗਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਜਿਹੜੇ ਸਮਰਥਕ ਆ, ਜਿੰਨੇ ਵੀ ਪਾਰਟੀਆਂ ਜਿੱਤੀਆਂ ਉਹਨਾਂ ਦੇ ਆਗੂ ਸੀਗੇ ਜਿਹੜੇ, ਉਹ ਬਾਹਰ ਪੁਲਿਸ ਵੱਲੋਂ ਉਹਨਾਂ ਨੂੰ ਬੈਰੀਕੇਡ ਦੇ ਪਿੱਛੇ ਰੋਕਿਆ ਗਿਆ ਹੈ, ਕਿਉਂਕਿ ਜਿਹੜਾ ਉਹਨਾਂ ਦਾ ਉਤਸ਼ਾਹ ਸੀ ਬਹੁਤ ਜ਼ਿਆਦਾ ਦਿਖ ਰਿਹਾ ਹੈਗਾ। ਅਸੀਂ ਕਿਸੇ ਨਾਲ ਗੱਲਬਾਤ ਵੀ ਕਰਦੇ ਹਾਂ ਇਹਨਾਂ ਨਾਲ, ਸਾਡੇ ਨਾਲ। 2 ਮਿੰਟ ਬਾਈ ਜੀ, ਬਸ 2 ਮਿੰਟ, 2 ਮਿੰਟ। ਅਮਨਾ ਜੀ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਖੁਸ਼ੀ ਦੀ ਲਹਿਰ ਆ ਜੀ, ਬਹੁਤ ਖੁਸ਼ੀ ਦੀ ਲਹਿਰ ਆ। ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਆ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸਾਰੇ ਬਹੁਤ ਬਹੁਤ ਮੁਬਾਰਕਾਂ।
ਇਹ ਸਨ ਜੀ ਸਾਡੇ ਨਾਲ ਮੌਜੂਦ ਕੁਝ ਕੁ ਜਿਹੜੇ ਇਹਨਾਂ ਦੇ, ਜਿਹਨਾਂ ਨੂੰ ਆਪਾਂ ਕਹਿ ਲਈਏ ਵਰਕਰ ਸੀਗੇ। ਪੂਰੀ ਖੁਸ਼ੀ ਦਾ ਇਜ਼ਹਾਰ ਲਗਾਤਾਰ ਕੀਤਾ ਜਾ ਰਿਹਾ। ਆਤਿਸ਼ਬਾਜ਼ੀਆਂ ਸ਼ੁਰੂ ਹੋ ਚੁੱਕੀਆਂ, ਕਿਉਂਕਿ ਜਿਹੜੇ ਰਿਜ਼ਲਟ ਸੀ ਲਗਾਤਾਰ ਆਉਣੇ ਸ਼ੁਰੂ ਹੋ ਚੁੱਕੇ ਆ ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਜਿਹੜਾ ਪੱਲੜਾ ਕਾਫੀ ਜ਼ਿਆਦਾ ਭਾਰੀ ਦਿਖਾਈ ਦੇ।